ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh, 28ਵੇਂ ਭਾਗ ਵਿੱਚ ਸੁਣੋ। ਜੂਨ 1984 ਦਰਬਾਰ ਸਾਹਿਬ ਉੱਤੇ ਫੌਜੀ ਹਮਲਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਫੌਜ ਵੱਲੋਂ ਜੂਨ 1984 ਵਿੱਚ ਸ੍ਰੀ ਦਰਬਾਰ ਸਾਹਿਬ ਉੱਤੇ ਕੀਤਾ ਗਿਆ ਹਮਲਾ ਕੋਈ ਨਿਗੂਣੀ ਘਟਨਾ ਨਹੀਂ ਸੀ। ਖਾਸ ਕਰਕੇ ਇਸ ਨੇ ਮੇਰੇ ਮਨ ਤੇ ਜੋ ਅਸਰ ਛੱਡਿਆ, ਉਸ ਬਾਰੇ ਪਹਿਲਾਂ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ ਸੀ। ਉਹਨੀਂ ਦਿਨੀਂ ਸਾਡਾ ਸਦਰ ਮੁਕਾਮ ਹੈੱਡਕੁਆਰਟਰ ਨਕੋਦਰ ਵਿਖੇ ਸੀ। ਉਦੋਂ ਸਾਡੀ ਜਥੇਬੰਦੀ ਇਨਕਲਾਬੀ ਕਮਿਊਨਿਸਟ ਪਾਰਟੀ ਭਾਰਤ RCPI ਦੇ ਨਾਮ ਹੇਠ ਕੰਮ ਕਰਦੀ ਸੀ। ਮੈਂ ਇਸ ਦਾ ਸਕੱਤਰ ਸਾਂ। ਪਾਰਟੀ ਦੀ ਆਗੂ ਕਮੇਟੀ, ਲੀਡਿੰਗ ਕਮੇਟੀ ਨੇ ਨਕੋਦਰ ਵਿਖੇ ਦੋ ਜੁੜਵੇਂ ਚੁਬਾਰੇ ਕਿਰਾਏ ਤੇ ਲੈ ਕੇ ਆਪਣਾ ਗੁਪਤ ਟਿਕਾਣਾ ਬਣਾਇਆ ਹੋਇਆ ਸੀ। ਘਰ ਦਾ ਮਾਲਕ ਇੱਕ ਅੰਮ੍ਰਿਤਧਾਰੀ ਗੁਰਸਿੱਖ ਸੀ, ਜਿਹੜਾ ਪੁੱਜ ਕੇ ਨੇਕ ਤੇ ਸਾਊ ਸੀ। ਉਸ ਨੂੰ ਸਾਡੀ ਸ਼ਨਾਖਤ ਤੇ ਸਰਗਰਮੀਆਂ ਦਾ ਕੋਈ ਭੇਦ ਨਹੀਂ ਸੀ। ਉਸ ਦੇ ਲਈ ਅਸੀਂ ਜ਼ਰੀਏ ਸਰਵੇ ਵਾਲੇ ਸਾਂ। ਅਸੀਂ ਜ਼ਰਾਇਤ ਨਾਲ ਸੰਬੰਧਿਤ ਸਰਵੇ ਕਰਨ ਦਾ ਬਹਾਨਾ ਓੜ ਕੇ ਰਹਿ ਰਹੇ ਸਾਂ। ਆਂਢ ਗੁਆਂਢ ਨੂੰ ਕਦੇ ਸ਼ੱਕ ਨਹੀਂ ਹੋਇਆ ਸੀ। ਆਗੂ ਕਮੇਟੀ ਦੇ ਸਾਰੇ 5 ਮੈਂਬਰ ਉੱਥੇ ਆਉਂਦੇ ਜਾਂਦੇ ਰਹਿੰਦੇ ਸਨ ਅਤੇ ਬਹੁਤਾ ਸਮਾਂ ਪੜ੍ਹਾਈ ਤੇ ਮੀਟਿੰਗਾਂ 'ਚ ਹੀ ਬਤੀਤ ਹੁੰਦਾ ਸੀ। ਥੋੜ੍ਹੇ ਹੀ ਚਿਰ ਵਿੱਚ ਅਸੀਂ ਆਂਢ ਗੁਆਂਢ ਵਿੱਚ ਆਪਣੇ ਬਾਰੇ ਵਿਸ਼ਵਾਸ ਤੇ ਭਰੋਸਾ ਕਾਇਮ ਕਰ ਲਿਆ ਸੀ। ਅਸੀਂ ਉੱਪਰਲੇ ਦੋ ਕਮਰਿਆਂ ਵਿੱਚ ਰਹਿੰਦੇ ਸੀ ਅਤੇ ਮਕਾਨ ਮਾਲਕ ਹੇਠਾਂ ਵਾਲੇ ਹਿੱਸੇ ਵਿੱਚ ਰਹਿੰਦਾ ਸੀ। ਗੁਪਤ ਜਥੇਬੰਦੀ ਦੇ ਕਾਇਦੇ ਕਾਨੂੰਨ ਅਨੁਸਾਰ ਅਸੀਂ ਮਕਾਨ ਮਾਲਕ ਤੇ ਹੋਰ ਆਂਢ ਗੁਆਂਢ ਨਾਲ ਬਹੁਤਾ ਮੇਲ ਜੋਲ ਨਹੀਂ ਬਣਾਇਆ ਸੀ। ਅਸੀਂ ਅਲੱਗ ਥਲੱਗ ਤੇ ਨਿਰਲੇਪ ਰਹਿ ਕੇ ਆਪਣਾ ਕੰਮ ਕਰ ਰਹੇ ਸਾਂ। ਜੂਨ ਦੇ ਪਹਿਲੇ ਹਫ਼ਤੇ ਮੈਂ ਸਦਰ ਮੁਕਾਮ ਤੇ ਇਕੱਲਾ ਹੀ ਸੀ। ਅਕਸਰ ਅਜਿਹਾ ਨਹੀਂ ਹੁੰਦਾ ਸੀ। ਆਗੂ ਕਮੇਟੀ ਮੈਂਬਰਾਂ ਚੋਂ ਕੋਈ ਨਾ ਕੋਈ ਉੱਥੇ ਅਕਸਰ ਮੇਰੇ ਨਾਲ ਹੁੰਦਾ ਸੀ। ਮੈਂ ਕਦੇ ਕਦਾਈਂ ਹੇਠਲੀਆਂ ਕਮੇਟੀਆਂ ਦੀਆਂ ਮੀਟਿੰਗਾਂ ਕਰਵਾਉਣ ਜਾਂ ਹੋਰਨਾਂ ਜਥੇਬੰਦਕ ਕੰਮਾਂ ਕਾਰਾਂ ਲਈ ਹੀ ਫੀਲਡ ਵਿੱਚ ਜਾਇਆ ਕਰਦਾ ਸੀ। ਜ਼ਿਆਦਾ ਸਮਾਂ ਸਦਰ ਮੁਕਾਮ ਤੇ ਹੀ ਰਹਿੰਦਾ ਸੀ। ਮਕਾਨ ਮਾਲਕ ਮੈਨੂੰ ਸਮੁੱਚੀ ਟੀਮ ਦਾ ਸੁਪਰਵਾਈਜ਼ਰ ਸਮਝਦਾ ਸੀ। ਉਸ ਨੂੰ ਅਜਿਹਾ ਹੀ ਦੱਸਿਆ ਗਿਆ ਸੀ। 1 ਜੂਨ ਨੂੰ CRP ਵੱਲੋਂ ਸ੍ਰੀ ਦਰਬਾਰ ਸਾਹਿਬ ਦੁਆਲੇ ਘੇਰਾ ਮਜ਼ਬੂਤ ਕਰਨ ਅਤੇ ਭਾਰੀ ਗੋਲੀਬਾਰੀ ਕਰਨ ਦੀਆਂ ਖਬਰਾਂ ਅਗਲੇ ਦਿਨ ਅਖਬਾਰਾਂ ਦੀ ਮੁੱਖ ਸੁਰਖੀ ਬਣੀਆਂ ਹੋਈਆਂ ਸਨ। ਪਰੰਤੂ ਅਜਿਹੀਆਂ ਖਬਰਾਂ ਉਹਨਾਂ ਦਿਨਾਂ ਵਿੱਚ ਆਮ ਜਿਹੀ ਗੱਲ ਸੀ, ਜਿਸ ਕਰਕੇ 2 ਜੂਨ ਤੱਕ ਕਿਸੇ ਵੱਡੀ ਘਟਨਾ ਵਾਪਰਨ ਦਾ ਕੋਈ ਅੰਦਾਜ਼ਾ ਨਹੀਂ ਸੀ ਬਣਦਾ।
ਜੀਵਨ ਆਮ ਵਾਂਗੂੰ ਚੱਲ ਰਿਹਾ ਜਾਪਦਾ ਸੀ। 2 ਜੂਨ ਦੀ ਰਾਤ ਨੂੰ ਰੇਡੀਓ ਤੋਂ ਖਬਰਾਂ ਸੁਣਨ ਤੇ ਪਤਾ ਲੱਗਾ ਕਿ ਇੰਦਰਾ ਗਾਂਧੀ ਨੇਸ਼ਨ ਕੌਮ ਲਈ ਕੋਈ ਖਾਸੋ ਖਾਸ ਸੰਦੇਸ਼ ਦੇਣ ਜਾ ਰਹੀ ਹੈ। ਥੋੜ੍ਹੀ ਉਤਸੁਕਤਾ ਨਾਲ ਇੰਦਰਾ ਦਾ ਰੇਡੀਓ ਤੋਂ ਪ੍ਰਸਾਰਣ ਸੁਣਿਆ। ਕੋਈ ਖਾਸ ਗੱਲ ਨਜ਼ਰ ਨਾ ਆਈ। ਅਕਾਲੀ ਆਗੂਆਂ ਵਿਰੁੱਧ ਉਹੀ ਘਿਸੇ ਪਿਟੇ ਦੋਸ਼ ਤੇ ਫਿਕਰੇ ਦੁਹਰਾਏ ਗਏ ਸਨ। ਰੇਡੀਓ ਪ੍ਰਸਾਰਣ ਤੋਂ ਇਹ ਅੰਦਾਜ਼ਾ ਲਾਉਣਾ ਮੁਸ਼ਕਲ ਸੀ ਕਿ ਇੰਦਰਾ ਗਾਂਧੀ ਸ੍ਰੀ ਦਰਬਾਰ ਸਾਹਿਬ ਉੱਤੇ ਫੌਜੀ ਚੜ੍ਹਾਈ ਕਰਨ ਦਾ ਫੈਸਲਾ ਤੇ ਤੁਹੱਈਆ ਕਰ ਚੁੱਕੀ ਸੀ। ਫਿਰ ਵੀ ਉਸ ਦਾ ਰੇਡੀਓ ਤੋਂ ਵਿਸ਼ੇਸ਼ ਸੰਦੇਸ਼ ਦੇਣਾ ਸਧਾਰਨ ਗੱਲ ਨਹੀਂ ਸੀ। ਇਸੇ ਉਤਸੁਕਤਾ ਅਧੀਨ BBC radio ਤੋਂ ਅੰਗਰੇਜ਼ੀ ਖਬਰਾਂ ਦਾ ਬੁਲੇਟਿਨ ਸੁਣਨ ਦੀ ਇੱਛਾ ਪੈਦਾ ਹੋਈ। ਰਾਤ ਦੇ 10 ਤੋਂ ਉੱਪਰ ਵੱਜੇ ਹੋਣਗੇ। BBC ਮੁਤਾਬਕ ਭਾਰਤੀ ਫੌਜਾਂ ਪੰਜਾਬ ਵੱਲ ਰਵਾਨਾ ਹੋ ਚੁੱਕੀਆਂ ਸਨ ਅਤੇ ਕਿਸੇ ਵੱਡੀ ਕਾਰਵਾਈ ਦੀ ਤਵੱਕੋ ਕੀਤੀ ਜਾ ਰਹੀ ਸੀ। 3 ਜੂਨ ਦੀਆਂ ਅਖਬਾਰਾਂ ਦੇਖੀਆਂ। ਮੁੱਖ ਜਗ੍ਹਾ ਇੰਦਰਾ ਗਾਂਧੀ ਦੇ ਸੰਦੇਸ਼ ਨੂੰ ਦਿੱਤੀ ਗਈ ਸੀ। ਇਹ ਗੱਲ ਜ਼ਾਹਰ ਹੋ ਗਈ ਸੀ ਕਿ ਇੰਦਰਾ ਗਾਂਧੀ ਨੇ ਪੰਜਾਬ ਵਿੱਚ ਫੌਜ ਭੇਜਣ ਦਾ ਫੈਸਲਾ ਕਰ ਲਿਆ ਹੈ, ਪਰੰਤੂ ਫੌਜ ਪੰਜਾਬ ਵਿੱਚ ਕੀ ਕਰੇਗੀ, ਕਿਸ ਤਰ੍ਹਾਂ ਦੀ ਕਾਰਵਾਈ ਕਰੇਗੀ, ਇਸ ਬਾਰੇ ਮਨ 'ਚ ਕੋਈ ਠੋਸ ਤਸਵੀਰ ਨਹੀਂ ਸੀ ਬਣ ਰਹੀ। ਪਿਛਲੇ ਕੁਝ ਸਾਲਾਂ ਤੋਂ ਸੰਤ ਜਰਨੈਲ Singh ਭਿੰਡਰਾਂਵਾਲੇ ਦੇ ਉਭਾਰ ਤੋਂ ਲੈ ਕੇ ਅਸੀਂ ਜਿਹੜੀ ਸਿਧਾਂਤਕ ਤੇ ਸਿਆਸੀ ਸੇਧ ਅਪਣਾ ਕੇ ਚੱਲ ਰਹੇ ਸਾਂ, ਉਸ ਵਿੱਚ ਸੰਤ ਭਿੰਡਰਾਂ ਵਾਲਿਆਂ ਨੂੰ ਇੰਦਰਾ ਗਾਂਧੀ ਵਾਂਗ ਪੰਜਾਬ ਵਿੱਚ ਹਿੰਦੂਆਂ ਤੇ ਸਿੱਖਾਂ ਵਿਚਕਾਰ ਨਫ਼ਰਤ ਤੇ ਦੁਸ਼ਮਣੀ ਪੈਦਾ ਕਰਨ ਦਾ ਦੋਸ਼ੀ ਹੀ ਸਮਝਿਆ ਜਾ ਰਿਹਾ ਸੀ। ਅੰਨ੍ਹੇ ਵਿਰੋਧ ਚੋਂ ਸਮੁੱਚੇ ਵਰਤਾਰੇ ਪ੍ਰਤੀ ਸਿਰੇ ਦਾ ਨਾਂਹਮੁਖੀ ਵਤੀਰਾ ਧਾਰਨ ਕੀਤਾ ਗਿਆ ਸੀ। ਪਾਰਟੀ ਦੀ ਉਸ ਮੌਕੇ ਦੀ ਸਮਝ ਮੁਤਾਬਕ ਸੰਤ ਭਿੰਡਰਾਂ ਵਾਲਾ ਧਾਰਮਿਕ ਕੱਟੜਪੁਣੇ ਤੇ ਫਿਰਕੂ ਜਨੂੰਨ ਦਾ ਮੋਹਰੀ ਤੇ ਪ੍ਰਤੀਕ ਸੀ, ਜੋ ਸਮਾਜ ਨੂੰ ਕਈ ਸਦੀਆਂ ਪਿੱਛੇ ਲਿਜਾ ਸੁੱਟਣਾ ਚਾਹੁੰਦਾ ਸੀ। ਦੂਸਰੇ ਕਮਿਊਨਿਸਟਾਂ ਵਾਂਗ ਅਸੀਂ ਵੀ ਸੰਤ ਭਿੰਡਰਾਂ ਵਾਲੇ ਦੀ ਅਗਵਾਈ ਵਿੱਚ ਵਗ ਰਹੀ ਫਿਰਕੂ ਜਨੂੰਨ ਦੀ ਹਨੇਰੀ ਨੂੰ ਪਛਾੜਨ ਦਾ ਕਾਰਜ ਮਿੱਥਿਆ ਹੋਇਆ ਸੀ। ਇਸ ਕਾਰਜ ਸੇਧ ਤਹਿਤ ਪਾਰਟੀ ਨੇ ਹਰ ਫਰੰਟ ਤੇ, ਖਾਸ ਕਰਕੇ ਨੌਜਵਾਨ ਵਿਦਿਆਰਥੀ ਫਰੰਟ ਉੱਤੇ ਧਾਰਮਿਕ ਫਿਰਕੂ ਜਨੂੰਨ ਵਿਰੁੱਧ ਪ੍ਰਚਾਰ ਦੀ ਵਿਆਪਕ ਤੇ ਮੁਕਾਬਲੇ ਦੀ ਜਨੂੰਨੀ ਮੁਹਿੰਮ ਚਲਾਈ ਹੋਈ ਸੀ। ਵਿੱਦਿਅਕ ਸੰਸਥਾਵਾਂ ਅੰਦਰ ਇਸ਼ਤਿਹਾਰਾਂ, ਦੁਵਰਕੀਆਂ ਤੇ ਰੈਲੀਆਂ ਮੀਟਿੰਗਾਂ ਦੇ ਜ਼ਰੀਏ ਲੋਕਾਂ ਨੂੰ ਸੰਤ ਭਿੰਡਰਾਂ ਵਾਲਿਆਂ ਦੀ ਫਿਰਕੂ ਜਨੂੰਨੀ ਸਿਆਸਤ ਨੂੰ ਪਛਾੜਨ ਤੇ ਪਛਾਣਨ ਦੇ ਹੋਕਰੇ ਮਾਰੇ ਜਾ ਰਹੇ ਸਨ। ਕੀ ਇਸ ਲਹਿਰ ਦੇ ਪਿੱਛੇ ਸਿੱਖ ਭਾਈਚਾਰੇ ਦੀ ਕੋਈ ਹੱਕੀ ਮੰਗ, ਮਸਲਾ ਜਾਂ ਰੀਝ ਵੀ ਕੰਮ ਕਰ ਰਹੀ ਸੀ? ਸਮੁੱਚੀ ਕਮਿਊਨਿਸਟ ਲਹਿਰ ਨੇ ਇਸ ਸਵਾਲ ਦਾ ਜਵਾਬ ਨਾਂਹ ਵਿੱਚ ਦੇ ਰੱਖਿਆ ਹੋਇਆ ਸੀ।
3 ਜੂਨ ਦੀ ਸ਼ਾਮ ਨੂੰ ਪੰਜਾਬ ਦਾ ਬਾਕੀ ਦੁਨੀਆ ਨਾਲੋਂ ਸੰਪਰਕ ਕੱਟਿਆ ਜਾ ਚੁੱਕਾ ਸੀ। ਇਹ ਖਬਰ ਭਾਰਤੀ ਰੇਡੀਓ ਤੋਂ ਵੀ ਨਸ਼ਰ ਹੋ ਗਈ ਸੀ ਅਤੇ BBC ਤੋਂ ਵਧੇਰੇ ਵਿਆਖਿਆ ਨਾਲ ਪ੍ਰਕਾਸ਼ਿਤ ਹੋ ਗਈ ਸੀ। ਰਾਤ ਦੇ ਇਸ ਪ੍ਰਸਾਰਣ ਤੋਂ ਬਾਅਦ ਪਹਿਲੀ ਵਾਰ ਮੇਰੇ ਮਨ ਨੂੰ ਕੁਝ ਹੋਣ ਲੱਗ ਪਿਆ ਸੀ। ਦਰਬਾਰ ਸਾਹਿਬ ਤੇ ਫੌਜੀ ਹਮਲੇ ਦੀ ਸੰਭਾਵਨਾ ਯਕੀਨ ਵਿੱਚ ਬਦਲ ਗਈ ਸੀ। ਜੇ ਇਹ ਹਮਲਾ ਹੋਇਆ ਤਾਂ ਕੀ ਹੋਵੇਗਾ? ਕੀ ਸੰਤ ਭਿੰਡਰਾਂਵਾਲੇ ਆਪਣੇ ਸਾਥੀਆਂ ਸਮੇਤ ਆਤਮ ਸਮਰਪਣ ਕਰ ਦੇਣਗੇ? ਜੇ ਅਜਿਹਾ ਹੋ ਗਿਆ ਤਾਂ ਸਿੱਖ ਕੌਮ ਉਤੇ ਇਸ ਦੇ ਕਿਹੋ ਜਿਹੇ ਮਨੋਵਿਗਿਆਨਕ ਅਸਰ ਪੈਣਗੇ? ਕੀ ਸਿੱਖ ਕੌਮ ਸਮੁੱਚੀ ਦੁਨੀਆ ਸਾਹਮਣੇ ਅਪਮਾਨਿਤ ਤੇ ਜਲੀਲ ਹੋਈ ਮਹਿਸੂਸ ਨਹੀਂ ਕਰੇਗੀ? ਕੀ ਇਸ ਨਾਲ ਹਿੰਦੂ ਫਿਰਕਾਪ੍ਰਸਤ ਤਾਕਤਾਂ ਦੀ ਚੜ੍ਹ ਨਹੀਂ ਮੱਚੇਗੀ? ਕੀ ਉਹ ਸਿੱਖ ਪੰਥ ਤੇ ਦੇਸ਼ ਦੀਆਂ ਹੋਰਨਾਂ ਧਾਰਮਿਕ ਘੱਟ ਗਿਣਤੀਆਂ ਪ੍ਰਤੀ ਵਧੇਰੇ ਹਮਲਾਵਰ ਰੁਖ ਨਹੀਂ ਅਪਣਾ ਲੈਣਗੀਆਂ? ਅਤੇ ਜੇਕਰ ਸੰਤ ਆਤਮ ਸਮਰਪਣ ਨਹੀਂ ਕਰਦੇ ਤਾਂ ਕੀ ਉਹ ਭਾਰਤੀ ਫੌਜ ਦਾ ਕੁਝ ਦਿਨਾਂ ਤੱਕ ਤਾਂ ਕੀ ਕੁਝ ਘੰਟਿਆਂ ਲਈ ਵੀ ਮੁਕਾਬਲਾ ਕਰ ਸਕਣਗੇ? ਕੀ ਉਹਨਾਂ ਵਿੱਚ ਵਿਅਕਤੀਗਤ ਤੌਰ ਤੇ ਸੱਚਮੁੱਚ ਹੀ ਇੰਨੀ ਦਲੇਰੀ ਤੇ ਦ੍ਰਿੜਤਾ ਹੈ ਕਿ ਉਹ ਆਤਮ ਸਮਰਪਣ ਕਰਨ ਨਾਲੋਂ ਸ਼ਹੀਦ ਹੋਣ ਨੂੰ ਤਰਜੀਹ ਦੇਣਗੇ? ਉਸ ਵੇਲੇ ਅਸੀਂ ਸੋਚਦੇ ਸੀ ਕਿ ਅਜਿਹੀ ਦਲੇਰੀ ਤੇ ਦ੍ਰਿੜਤਾ ਤਾਂ ਕਮਿਊਨਿਸਟ ਹੀ ਦਿਖਾ ਸਕਦੇ ਹਨ, ਧਾਰਮਿਕ ਜਨੂੰਨੀ ਇਸ ਗੁਣ ਦੇ ਧਾਰਨੀ ਨਹੀਂ ਹੋ ਸਕਦੇ। ਹਰੇਕ ਕਮਿਊਨਿਸਟ ਇਸ ਤਰ੍ਹਾਂ ਹੀ ਸੋਚਦਾ ਹੈ। ਉਸ ਵੇਲੇ ਕਮਿਊਨਿਸਟ ਇਹ ਸੋਚ ਰਹੇ ਸਨ ਕਿ ਸੰਤ ਭਿੰਡਰਾਂਵਾਲੇ ਜੋ ਕੁਝ ਵੀ ਕਰ ਰਿਹਾ ਹੈ, ਉਹ ਭਾਰਤੀ ਸਟੇਟ ਦੀ ਰਜ਼ਾ ਅਨੁਸਾਰ ਅਤੇ ਉਸ ਦੀ ਛਤਰ ਛਾਇਆ ਹੇਠ ਹੀ ਕਰ ਰਿਹਾ ਸੀ। ਉਹ ਸਟੇਟ ਦੀ ਸਰਪ੍ਰਸਤੀ ਹੇਠ ਹੀ ਸੂਰਮਾ ਸੀ। ਪਰੰਤੂ ਜਦੋਂ ਸਟੇਟ ਨਾਲ ਅਤੇ ਖਾਸ ਕਰਕੇ ਨਵੀਨ ਹਥਿਆਰਾਂ ਨਾਲ ਲੈਸ ਫੌਜ ਨਾਲ ਦੋ ਹੱਥ ਕਰਨ ਦਾ ਮੌਕਾ ਆਇਆ ਤਾਂ ਉਹ ਕਾਇਰ ਸਾਬਤ ਹੋ ਜਾਵੇਗਾ। ਇਹ ਧਾਰਨਾ ਲਗਭਗ ਸਾਰੇ ਕਮਿਊਨਿਸਟਾਂ ਦੀ ਸੀ। ਸੋ ਮੈਂ ਇਸ ਨਜ਼ਰੀਏ ਤੋਂ ਸ੍ਰੀ ਦਰਬਾਰ ਸਾਹਿਬ ਅੰਦਰ ਸੰਤ ਭਿੰਡਰਾਂਵਾਲੇ ਤੇ ਉਹਨਾਂ ਦੇ ਪੈਰੋਕਾਰਾਂ ਦੀ ਭਾਰਤੀ ਫੌਜ ਨਾਲ ਟੱਕਰ ਦੀ ਉਤਸੁਕਤਾ ਨਾਲ ਉਡੀਕ ਕਰ ਰਿਹਾ ਸੀ। ਉਸ ਵੇਲੇ ਮੇਰੀ ਮਨੋਦਸ਼ਾ ਅਜੀਬ ਜਿਹੀ ਸੀ। ਮੇਰੇ ਲਈ ਇਹ ਨਿਰਣਾ ਕਰਨਾ ਔਖਾ ਹੋ ਗਿਆ ਸੀ ਕਿ ਮੈਂ ਚਾਹੁੰਦਾ ਕੀ ਹਾਂ, ਸੰਤ ਭਿੰਡਰਾਂਵਾਲੇ ਦੀ ਹਾਰ ਜਾਂ ਜਿੱਤ, ਭਾਰਤੀ ਫੌਜ ਦੀ ਹਾਰ ਜਾਂ ਜਿੱਤ। ਮੈਂ ਕਿਸ ਨਤੀਜੇ ਦੀ ਉਡੀਕ ਕਰ ਰਿਹਾ ਸਾਂ ਜਾਂ ਮੈਨੂੰ ਕਿਸ ਨਤੀਜੇ ਦੀ ਕਾਮਨਾ ਕਰਨੀ ਚਾਹੀਦੀ ਸੀ? ਮੇਰੇ ਕੋਲ ਉਸ ਵੇਲੇ ਇਹਨਾਂ ਵਿੱਚੋਂ ਕਿਸੇ ਵੀ ਸਵਾਲ ਦਾ ਕੋਈ ਸਪਸ਼ਟ ਉੱਤਰ ਨਹੀਂ ਸੀ। ਮੈਂ ਕਦੇ ਇੱਕ ਪਾਸੇ ਡੋਲਦਾ ਸਾਂ ਤੇ ਕਦੇ ਦੂਜੇ ਪਾਸੇ। ਮੈਨੂੰ ਨਹੀਂ ਯਾਦ 3 ਜੂਨ ਦੀ ਰਾਤ ਨੂੰ ਮੈਂ ਕਦੋਂ ਸੁੱਤਾ, ਸੁੱਤਾ ਵੀ ਜਾਂ ਨਹੀਂ। ਸਵੇਰੇ ਉੱਠਦਿਆਂ ਹੀ BBC radio ਲਗਾਇਆ। ਇਹ ਖਬਰ ਲਗਾਤਾਰ ਆ ਰਹੀ ਸੀ ਕਿ ਪੰਜਾਬ ਨੂੰ ਫੌਜ ਦੀ ਮਜ਼ਬੂਤ ਗਿਰਫਤ ਵਿੱਚ ਲੈ ਲਿਆ ਗਿਆ ਹੈ।
ਪੰਜਾਬ ਦੇ ਬਾਹਰੀ ਸੰਸਾਰ ਨਾਲੋਂ ਸਭ ਸੰਚਾਰ ਸੰਬੰਧ ਤੋੜ ਦਿੱਤੇ ਗਏ ਹਨ। ਵਿਦੇਸ਼ੀ ਪੱਤਰਕਾਰ ਪੰਜਾਬ ਤੋਂ ਬਾਹਰ ਭੇਜ ਦਿੱਤੇ ਗਏ ਹਨ। ਪੰਜਾਬ ਅੰਦਰ ਕੋਈ ਅਖਬਾਰ ਨਹੀਂ ਛਪ ਰਿਹਾ ਅਤੇ ਨਾ ਬਾਹਰੋਂ ਕੋਈ ਅਖਬਾਰ ਪੰਜਾਬ ਅੰਦਰ ਦਾਖਲ ਹੋ ਸਕਦਾ ਹੈ। ਸਾਰੀ ਰੇਲ ਤੇ ਸੜਕੀ ਆਵਾਜਾਈ ਠੱਪ ਕਰ ਦਿੱਤੀ ਗਈ ਹੈ। ਸਾਰੇ ਪੰਜਾਬ ਅੰਦਰ ਕਰੜਾ ਕਰਫਿਊ ਲਾ ਦਿੱਤਾ ਗਿਆ ਹੈ। ਮੈਂ ਆਪਣੀ ਜ਼ਿੰਦਗੀ ਵਿੱਚ ਅਜਿਹੀ ਕਾਰਵਾਈ ਪਹਿਲਾਂ ਕਦੇ ਵੀ ਨਹੀਂ ਦੇਖੀ ਤੇ ਨਾ ਸੁਣੀ ਸੀ। 4 ਜੂਨ ਨੂੰ ਸਵੇਰੇ ਉੱਠਦਿਆਂ ਹੀ ਖਬਰਾਂ ਅੰਦਰਲਾ ਸੱਚ ਸਾਖਸ਼ਾਤ ਦਿਖਾਈ ਦੇ ਰਿਹਾ ਸੀ। ਬਾਹਰ ਸੜਕ ਤੇ ਫੌਜੀ ਗੱਡੀਆਂ ਦੀ ਆਵਾਜਾਈ ਤੋਂ ਬਿਨਾਂ ਕੋਈ ਜਨੌਰ ਵੀ ਨਜ਼ਰ ਨਹੀਂ ਆ ਰਿਹਾ ਸੀ। ਫੌਜ ਗਲੀਆਂ ਮੁਹੱਲਿਆਂ ਦੇ ਅੰਦਰ ਦਗੜ ਦਗੜ ਕਰ ਰਹੀ ਸੀ ਅਤੇ ਲੋਕਾਂ ਨੂੰ ਘਰਾਂ ਅੰਦਰ ਹੀ ਵੜੇ ਰਹਿਣ ਦਾ ਹੁਕਮ ਚਾੜ੍ਹ ਰਹੀ ਸੀ। ਇੱਥੋਂ ਤੱਕ ਕਿ ਘਰਾਂ ਦੀਆਂ ਛੱਤਾਂ ਉੱਤੇ ਖੜ੍ਹ ਕੇ ਗਲੀ ਅੰਦਰ ਝਾਤੀ ਮਾਰਨ ਦੀ ਵੀ ਸਖਤ ਮਨਾਹੀ ਦੇ ਹੁਕਮ ਦਿੱਤੇ ਜਾ ਰਹੇ ਸਨ। ਚਾਰੇ ਪਾਸੇ ਅਜੀਬ ਕਿਸਮ ਦੀ ਚੁੱਪ ਤੇ ਦਹਿਸ਼ਤ ਪਸਰੀ ਹੋਈ ਸੀ। ਅਜਿਹੀ ਚੁੱਪ ਤੇ ਘੁੱਟਣ ਪਹਿਲਾਂ ਕਦੇ ਨਹੀਂ ਦੇਖੀ। ਇਉਂ ਜਾਪਦਾ ਸੀ ਜਿਵੇਂ ਜ਼ਿੰਦਗੀ ਧੜਕਣੋਂ ਬੰਦ ਹੋ ਗਈ ਹੋਵੇ। ਸਾਫ਼ ਸੀ ਕਿ ਕੋਈ ਵੱਡਾ ਭਾਣਾ ਵਾਪਰਨ ਵਾਲਾ ਹੈ। ਦਿਨ ਨੂੰ ਵੀ ਰਾਤ ਵਰਗੀ ਚੁੱਪ ਪਸਰੀ ਹੋਈ ਸੀ। ਲੋਕ ਜਿਉਂਦੇ ਸਨ, ਪਰ ਉਹਨਾਂ ਨੂੰ ਲਾਸ਼ਾਂ ਬਣ ਜਾਣ ਦੇ ਹੁਕਮ ਚਾੜ੍ਹੇ ਜਾ ਰਹੇ ਸਨ। ਸਾਰੀਆਂ ਸਰਗਰਮੀਆਂ, ਸਭ ਹਰਕਤ ਬੰਦ ਹੋ ਗਈ ਸੀ। ਜੇ ਕੋਈ ਸਰਗਰਮੀ ਜਾਂ ਹਰਕਤ ਨਜ਼ਰ ਆਉਂਦੀ ਸੀ ਤਾਂ ਉਹ ਵਰਦੀਧਾਰੀ ਫੌਜੀਆਂ ਦੀ ਨਕਲੋ ਹਰਕਤ ਹੀ ਸੀ। ਕੋਈ ਪੁਲਿਸ ਦਾ ਸਿਪਾਹੀ ਵੀ ਕਿਧਰੇ ਨਜ਼ਰ ਨਹੀਂ ਆਉਂਦਾ ਸੀ। ਮੈਂ ਕਦੇ ਕਦਾਈਂ ਦਾਅ ਲਾ ਕੇ ਛੱਤ ਉੱਤੇ ਬਨੇਰੇ ਤੱਕ ਆ ਕੇ ਬਾਹਰ ਗਲੀ ਅਤੇ ਸੜਕ ਤੇ ਝਾਤ ਪਾਉਣ ਦਾ ਯਤਨ ਕਰਦਾ। ਫੌਜੀਆਂ ਤੋਂ ਬਿਨਾਂ ਹੋਰ ਕੋਈ ਵੀ ਮਨੁੱਖੀ ਜੀਵ ਨਜ਼ਰ ਨਹੀਂ ਸੀ ਆਉਂਦਾ। ਨਕੋਦਰ ਤੋਂ ਸ਼ਾਹਕੋਟ ਜਾਣ ਵਾਲੀ ਸੜਕ ਤੇ ਫੌਜੀ ਗੱਡੀਆਂ ਦੀ ਨਿਰੰਤਰ ਆਵਾਜਾਈ ਦਿਖਾਈ ਦੇ ਰਹੀ ਸੀ। ਮੈਂ ਵਾਰ-ਵਾਰ BBC ਅਤੇ ਵਾਇਸ ਆਫ ਅਮਰੀਕਾ ਤੋਂ ਖਬਰਾਂ ਦੇ ਬੁਲੇਟਿਨ ਸੁਣ ਰਿਹਾ ਸੀ। ਇਹੋ ਖਬਰ ਸੀ ਕਿ ਦਰਬਾਰ ਸਾਹਿਬ ਨੂੰ ਭਾਰਤੀ ਫੌਜ ਨੇ ਚੁਫੇਰਿਓਂ ਘੇਰੇ ਵਿੱਚ ਲੈ ਲਿਆ ਹੈ ਅਤੇ ਫੌਜੀ ਕਾਰਵਾਈ ਕਿਸੇ ਵੇਲੇ ਵੀ ਸ਼ੁਰੂ ਹੋ ਸਕਦੀ ਹੈ। ਮਕਾਨ ਮਾਲਕ ਬਹੁਤ ਹੀ ਫਿਕਰਮੰਦ ਤੇ ਪਰੇਸ਼ਾਨ ਦਿਖਾਈ ਦੇ ਰਿਹਾ ਸੀ। ਉਹ ਕਈ ਵਾਰ ਮੈਨੂੰ BBC ਤੋਂ ਕਿਸੇ ਨਵੀਂ ਖਬਰ ਬਾਰੇ ਪੁੱਛ ਚੁੱਕਾ ਸੀ। ਹਰ ਵਾਰ ਉਸ ਦੇ ਚਿਹਰੇ ਤੇ ਚਿੰਤਾ ਦੀ ਰੇਖਾ ਉੱਭਰ ਆਉਂਦੀ ਸੀ। ਮੇਰੇ ਮਨ ਵਿੱਚ ਉਸ ਪ੍ਰਤੀ ਹਮਦਰਦੀ ਜਾਗ ਪਈ ਸੀ। ਮੈਂ ਉਸ ਦੇ ਮਨ ਦੀ ਅਵਸਥਾ ਨੂੰ ਬਖੂਬ ਸਮਝ ਰਿਹਾ ਸੀ। ਇਸ ਵਿੱਚੋਂ ਮੈਨੂੰ ਸਮੁੱਚੇ ਸਿੱਖ ਭਾਈਚਾਰੇ ਦੀ ਮਾਨਸਿਕ ਪੀੜ ਦੀ ਟੋਹ ਮਿਲ ਰਹੀ ਸੀ। ਜਿਉਂ-ਜਿਉਂ ਘਟਨਾਵਾਂ ਦਾ ਵਹਿਣ ਅੱਗੇ ਵਧ ਰਿਹਾ ਸੀ, ਮੇਰੀ ਸੁਰਤ ਸ੍ਰੀ ਦਰਬਾਰ ਸਾਹਿਬ ਤੇ ਇਕਾਗਰ ਹੋ ਰਹੀ ਸੀ। ਉੱਥੇ ਕੀ ਭਾਣਾ ਵਾਪਰ ਰਿਹਾ ਹੋਵੇਗਾ, ਇਹ ਸਵਾਲ ਹੁਣ ਮੇਰੇ ਜ਼ਿਹਨ ਵਿੱਚ ਖੌਰੂ ਪਾਉਣ ਲੱਗ ਗਿਆ ਸੀ।
ਘੜੀ ਮੁੜੀ ਸੁਰਤ ਉੱਥੇ ਹੀ ਜਾ ਟਿਕਦੀ ਸੀ। ਇਸ ਸਵਾਲ ਦਾ ਜਵਾਬ ਜਾਣਨ ਲਈ ਘੜੀ ਮੁੜੀ ਰੇਡੀਓ ਦੇ ਬਟਨ ਤੇ ਹੱਥ ਜਾ ਪਹੁੰਚਦਾ ਸੀ। ਸ਼ਾਮ ਤੱਕ ਖਬਰਾਂ ਸੁਣ ਸੁਣ ਕੇ ਅਕੇਵਾਂ ਜਿਹਾ ਮਹਿਸੂਸ ਹੋਣ ਲੱਗ ਪਿਆ ਸੀ, ਪਰ ਮਨ ਦੀ ਜਗਿਆਸਾ ਘਟਣ ਦੀ ਬਜਾਏ ਵੱਧਦੀ ਚਲੀ ਗਈ। ਰਾਤ ਭਰ ਇਹੋ ਸਿਲਸਿਲਾ ਜਾਰੀ ਰਿਹਾ। 5 ਜੂਨ ਦੀ ਸਵੇਰ ਨੂੰ ਤੜਕਸਾਰ ਹੀ ਫਿਰ BBC ਲਗਾਇਆ। ਸਥਿਤੀ ਲਗਭਗ ਉਹੀ ਬਣੀ ਹੋਈ ਸੀ। ਪੰਜਾਬ ਵਿੱਚ ਕਰੜੇ ਕਰਫਿਊ ਤੇ ਫੌਜੀ ਨਕਲੋ ਹਰਕਤ ਦੀਆਂ ਖਬਰਾਂ ਇਸ ਢੰਗ ਨਾਲ ਪੇਸ਼ ਕੀਤੀਆਂ ਜਾ ਰਹੀਆਂ ਸਨ ਕਿ ਇਹ ਮਨ ਦੇ ਉੱਤੇ ਕਿਸੇ ਅਤਿ ਭਿਆਨਕ ਹੋਣੀ ਦੇ ਵਾਪਰਨ ਦੀ ਪੁੱਠੀ ਗਿਣਤੀ ਸ਼ੁਰੂ ਹੋ ਜਾਣ ਵਰਗਾ ਪ੍ਰਭਾਵ ਛੱਡ ਰਹੀਆਂ ਸਨ। 5 ਜੂਨ ਨੂੰ ਫੌਜ ਵੱਲੋਂ ਨਕੋਦਰ ਸ਼ਹਿਰ ਵਿੱਚ ਸਖਤੀ ਹੋਰ ਵਧਾ ਦਿੱਤੀ ਨਜ਼ਰ ਆ ਰਹੀ ਸੀ। ਸਾਡੇ ਗੁਆਂਢ ਵਿੱਚ ਇੱਕ ਜ਼ਮੀਂਦਾਰ ਦਾ ਘਰ ਸੀ। ਉਹਨਾਂ ਦਾ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ ਤਕਰੀਬਨ ਨੇਮ ਨਾਲ ਘੋੜੀ ਤੇ ਚੜ੍ਹ ਕੇ ਆਪਣੀਆਂ ਪੈਲੀਆਂ ਦਾ ਫੇਰਾ ਲਾਉਣ ਜਾਇਆ ਕਰਦਾ ਸੀ। ਆਪਣੇ ਨੇਮ ਮੁਤਾਬਕ 5 ਜੂਨ ਦੀ ਸਵੇਰ ਨੂੰ ਉਹ ਘੋੜੀ ਉੱਤੇ ਚੜ੍ਹ ਕੇ ਕੱਚੇ ਪਹੇ ਪੈ ਕੇ ਆਪਣੀਆਂ ਪੈਲੀਆਂ ਤੱਕ ਅੱਪੜ ਗਿਆ। ਅਗਿਆਨਤਾ ਤੇ ਭੋਲੇਪਣ ਚੋਂ ਉਸ ਨੇ ਵਾਪਸੀ ਤੇ ਪੱਕੀ ਸੜਕ ਦਾ ਰਸਤਾ ਅਖਤਿਆਰ ਕਰ ਲਿਆ। ਮਲਸੀਆਂ ਵਾਲੇ ਪਾਸਿਓਂ ਨਕੋਦਰ ਨੂੰ ਜਾਂਦੀ ਪੱਕੀ ਸੜਕ ਉੱਤੇ ਉਸ ਦੇ ਚੜ੍ਹਨ ਦੀ ਦੇਰ ਸੀ ਕਿ ਇੱਕ ਗਸ਼ਤ ਕਰ ਰਹੀ ਫੌਜੀ ਗੱਡੀ ਨੇ ਉਸ ਦਾ ਰਸਤਾ ਰੋਕ ਲਿਆ। ਉਸ ਨੂੰ ਰਾਈਫਲ ਦਾ ਨਿਸ਼ਾਨਾ ਵਿੰਨ੍ਹ ਕੇ ਹੇਠਾਂ ਉਤਰਨ ਦਾ ਹੁਕਮ ਹੋਇਆ। ਡੌਰ ਭੌਰ ਹੋਇਆ ਬਜ਼ੁਰਗ ਘੋੜੀ ਤੋਂ ਹੇਠਾਂ ਉਤਰਿਆ। ਉਸ ਨੂੰ ਸੜਕ ਤੇ ਮੂਧੇ ਮੂੰਹ ਲੰਮਾ ਪਾ ਲਿਆ ਗਿਆ ਤੇ ਕਰਫਿਊ ਦੀ ਉਲੰਘਣਾ ਦੇ ਦੋਸ਼ ਹੇਠ ਉਸ ਉੱਤੇ ਉਹ ਕੁਟਾਪਾ ਚਾੜ੍ਹਿਆ ਕਿ ਵਿਚਾਰਾ ਬਜ਼ੁਰਗ ਤਕਰੀਬਨ ਬੇਸੁੱਧ ਹੋ ਗਿਆ। ਕਰਫਿਊ ਦੇ ਇਹ ਅਰਥ ਉਸ ਦੀ ਸਮਝ ਅਤੇ ਕਲਪਨਾ ਵਿੱਚ ਕਿਵੇਂ ਆ ਸਕਦੇ ਸਨ? ਉਸ ਦੇ ਹੱਥ ਵਿੱਚ ਤੂਤ ਦੀ ਇੱਕ ਪਤਲੀ ਜਿਹੀ ਛਟੀ ਹੀ ਸੀ ਅਤੇ ਉਸ ਤੋਂ ਭਲਾ ਅਮਨ ਕਾਨੂੰਨ ਨੂੰ ਕੀ ਖਤਰਾ ਹੋ ਸਕਦਾ ਸੀ? ਬਾਅਦ ਵਿੱਚ ਜਦੋਂ ਉਹ ਘਰ ਮੁੜ ਆਇਆ ਤਾਂ ਉਸ ਨਾਲ ਹਮਦਰਦੀ ਪ੍ਰਗਟ ਕਰਨ ਆਏ ਗੁਆਂਢੀਆਂ ਕੋਲ ਉਸ ਨੇ ਆਪਣੇ ਮਨ ਦੀ ਵੇਦਨਾ ਇਹ ਕਹਿ ਕੇ ਪ੍ਰਗਟ ਕੀਤੀ ਸੀ ਕਿ ਇਹੋ ਜਿਹੀ ਗੁਲਾਮੀ ਨਾਲੋਂ ਤਾਂ ਮਰ ਜਾਣਾ ਚੰਗਾ ਹੈ। ਮੈਨੂੰ ਜਦ ਇਸ ਘਟਨਾ ਦੀ ਸੂਹ ਮਿਲੀ ਤਾਂ ਮੇਰਾ ਮਨ ਵੀ ਗੁੱਸੇ ਨਾਲ ਭਰ ਗਿਆ ਸੀ। ਹੁਣ ਮੈਂ ਅਸ਼ੋਪਲੇ ਜਿਹੇ ਹੀ ਆਪਣੇ ਆਪ ਨੂੰ ਕਾਮਰੇਡ ਦੀ ਥਾਂ ਸਿੱਖ ਭਾਈਚਾਰੇ ਦਾ ਜਿਉਂਦਾ ਜਾਗਦਾ ਅੰਗ ਮਹਿਸੂਸ ਕਰਨ ਲੱਗ ਪਿਆ ਸਾਂ। ਉਸ ਬਜ਼ੁਰਗ ਦੀ ਵੇਦਨਾ ਤੇ ਮਨੋਭਾਵਾਂ ਦੀ ਸਾਂਝੀ ਇਹ ਕਾਇਆਕਲਪ ਕੁਝ ਘੰਟਿਆਂ ਅੰਦਰ ਹੀ ਵਾਪਰ ਗਿਆ ਸੀ। ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਹੁਣ ਮੈਨੂੰ ਸੰਤ ਭਿੰਡਰਾਂ ਵਾਲਿਆਂ ਦੇ ਜਨੂੰਨੀ ਪੈਰੋਕਾਰਾਂ ਦੀ ਠਾਰ ਨਹੀਂ ਸੀ ਲੱਗ ਰਹੀ, ਜਿਵੇਂ ਕਿ ਕੁਝ ਦਿਨ ਜਾਂ ਕੁਝ ਘੰਟੇ ਪਹਿਲਾਂ ਤੱਕ ਲੱਗਦਾ ਸੀ। ਹੁਣ ਇਹ ਮੈਨੂੰ ਸਿੱਖ ਭਾਈਚਾਰੇ ਦੀ, ਜਿਹਦਾ ਮੈਂ ਆਪਣੇ ਆਪ ਨੂੰ ਸਜੀਵ ਅੰਗ ਮਹਿਸੂਸ ਕਰ ਰਿਹਾ ਸਾਂ, ਸ਼ਰਧਾ ਦਾ ਕੇਂਦਰ ਤੇ ਪਵਿੱਤਰਤਾ ਦਾ ਚਿੰਨ੍ਹ ਮਹਿਸੂਸ ਹੋ ਰਿਹਾ ਸੀ।
ਉਸ ਦੁਆਲੇ ਤਣਿਆ ਫੌਜੀ ਘੇਰਾ ਅਤੇ ਉਸ ਵੱਲ ਸਿੱਧੀਆਂ ਬੰਦੂਕਾਂ ਮੈਨੂੰ ਸਿੱਖ ਕੌਮ ਦੀ ਧਾਰਮਿਕ ਸ਼ਰਧਾ ਅਤੇ ਧਾਰਮਿਕ ਭਾਵਨਾਵਾਂ ਨਾਲ ਕੀਤਾ ਜਾ ਰਿਹਾ ਵੱਡਾ ਅਨਰਥ ਤੇ ਪਾਪ ਜਾਪ ਰਿਹਾ ਸੀ। ਮੇਰੇ ਵਿਚਾਰ ਅਚੇਤ ਰੂਪ ਵਿੱਚ ਪਰ ਤੇਜ਼ੀ ਨਾਲ ਪਲਟਾ ਖਾ ਗਏ ਸਨ। ਬਚਪਨ ਵਿੱਚ ਸਿੱਖ ਧਰਮ ਨਾਲ ਸੰਬੰਧਿਤ ਕਾਫੀ ਸਾਰਾ ਸਾਹਿਤ ਪੜ੍ਹਿਆ ਹੋਇਆ ਸੀ। ਪੰਥਕ ਦੀਵਾਨਾਂ ਅੰਦਰ ਢਾਡੀਆਂ ਤੇ ਪ੍ਰਚਾਰਕਾਂ ਕੋਲੋਂ ਬਹੁਤ ਸਾਰੇ ਸ਼ਹੀਦੀ ਪ੍ਰਸੰਗ ਸੁਣੇ ਹੋਏ ਸਨ, ਪਰ ਜਵਾਨੀ ਵਿੱਚ ਪੈਰ ਧਰਦਿਆਂ ਹੀ ਸੁਰਤ ਨੇ ਕਮਿਊਨਿਸਟ ਵਿਚਾਰਧਾਰਾ ਵੱਲ ਮੋੜਾ ਕੱਟ ਲਿਆ ਸੀ, ਜਿਸ ਸਦਕਾ 15 ਸਾਲ ਧਰਮ ਵੱਲ ਬੇਰੁਖੀ ਵਾਲਾ ਰਵੱਈਆ ਧਾਰਨ ਕਰੀ ਰੱਖਿਆ ਸੀ। ਇਹਨਾਂ 15 ਸਾਲਾਂ ਦੌਰਾਨ ਮਾਰਕਸਵਾਦੀ ਸਾਹਿਤ ਤੋਂ ਇਲਾਵਾ ਹੋਰ ਕੁਝ ਪੜ੍ਹਨ ਦੀ ਨਾ ਲੋੜ ਮਹਿਸੂਸ ਹੋਈ ਤੇ ਨਾ ਹੀ ਤਲਬ ਪੈਦਾ ਹੋਈ। ਧਾਰਮਿਕ ਸਾਹਿਤ ਪੜ੍ਹਨ ਦਾ ਤਾਂ ਸਵਾਲ ਹੀ ਨਹੀਂ ਸੀ ਉੱਠਦਾ। ਇਹਨਾਂ 15 ਸਾਲਾਂ ਦੌਰਾਨ ਦਰਬਾਰ ਸਾਹਿਬ ਕਈ ਵਾਰ ਜਾਣ ਦਾ ਮੌਕਾ ਜੁੜਿਆ, ਜ਼ਿਆਦਾ ਕਰਕੇ ਨੌਜਵਾਨ ਭਾਰਤ ਸਭਾ ਦੀ amritsar ਜ਼ਿਲ੍ਹਾ ਇਕਾਈ ਦੀਆਂ ਮੀਟਿੰਗਾਂ ਦੇ ਸਬੰਧ ਵਿੱਚ। ਅਸੀਂ ਅਕਸਰ ਅਕਾਲ ਤਖਤ ਸਾਹਿਬ ਦੇ ਉੱਪਰਲੇ ਰਿਹਾਇਸ਼ੀ ਕਮਰਿਆਂ ਵਿੱਚ ਮੀਟਿੰਗਾਂ ਕਰਦੇ ਰਹੇ ਸੀ। ਜਸਵੰਤ Singh ਖਾਲੜਾ ਦਾ ਦੂਰ ਦੇ ਰਿਸ਼ਤੇ ਚੋਂ ਮਾਮਾ ਲੱਗਦਾ ਇੱਕ ਸੇਵਾਦਾਰ ਸਾਡੀ ਪ੍ਰਾਹੁਣਾਚਾਰੀ ਕਰਿਆ ਕਰਦਾ ਸੀ। ਉਸ ਵੇਲੇ ਮਨ ਵਿੱਚ ਕਦੇ ਵੀ ਸ੍ਰੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਣ ਦੀ ਚਾਹ ਪੈਦਾ ਨਹੀਂ ਸੀ ਹੋਈ। ਐਮਰਜੈਂਸੀ ਦੌਰਾਨ ਇੱਕ ਦਿਨ ਜਦ ਮੈਂ ਤੇ ਮੇਰਾ ਇੱਕ ਸਾਥੀ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਅੰਦਰ ਗਏ ਸੀ, ਤਾਂ ਅਸੀਂ ਜਥੇਦਾਰ ਮੋਹਨ Singh ਤੁੜ ਨੂੰ ਅਕਾਲ ਤਖਤ ਦੇ ਸਾਹਮਣੇ ਸੰਗਤਾਂ ਦੇ ਭਰੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਦੇਖਿਆ ਸੀ। ਉਸ ਦਿਨ ਉਸਨੇ ਜ਼ਿਲ੍ਹਾ ਫਿਰੋਜ਼ਪੁਰ ਦੇ ਜਥੇ ਨੂੰ ਗ੍ਰਿਫਤਾਰੀ ਲਈ ਵਿਦਾ ਕੀਤਾ ਸੀ। ਅਸੀਂ ਸਾਰੀ ਕਾਰਵਾਈ ਮਹਿਜ਼ ਰਾਜਸੀ ਦਰਸ਼ਕਾਂ ਵਜੋਂ ਦੇਖੀ ਜਾਂ ਮਾਣੀ ਸੀ। ਸ੍ਰੀ ਅਕਾਲ ਤਖਤ ਸਾਹਿਬ ਵੱਲ ਦਰਜਨਾਂ ਵਾਰ ਨਜ਼ਰ ਜ਼ਰੂਰ ਗਈ ਹੋਵੇਗੀ, ਪਰੰਤੂ ਮੈਨੂੰ ਯਾਦ ਨਹੀਂ ਕਿ ਉਸ ਵੇਲੇ ਸਾਡੇ ਮਨਾਂ ਵਿੱਚੋਂ ਸ਼ਰਧਾ ਜਾਂ ਸਤਿਕਾਰ ਦੀ ਭਾਵਨਾ ਪ੍ਰਗਟ ਹੋਈ ਹੋਵੇ। ਅਜਿਹੀਆਂ ਖੁਸ਼ਕ ਸਿਆਸੀ ਨਜ਼ਰਾਂ ਨਾਲ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਈ ਵਾਰ ਦੇਖਿਆ ਹੋਵੇਗਾ, ਪਰੰਤੂ ਹੁਣ ਜਦ ਉਹੀ ਦਰਬਾਰ ਸਾਹਿਬ ਭਾਰਤੀ ਫੌਜ ਦੇ ਘੇਰੇ ਵਿੱਚ ਆਇਆ ਹੋਇਆ ਸੀ ਅਤੇ ਅਕਾਲ ਤਖਤ ਸਾਹਿਬ ਅੰਦਰ ਸੰਤ ਭਿੰਡਰਾਂ ਵਾਲਿਆਂ ਨੇ ਆਪਣੇ ਪੈਰੋਕਾਰਾਂ ਸਮੇਤ ਲੜਾਈ ਦੇ ਮੋਰਚੇ ਮੱਲੇ ਹੋਏ ਸਨ, ਤਾਂ ਮੈਂ ਸਾਰੇ ਮਾਮਲੇ ਨੂੰ ਕਿਸੇ ਨਿਰਪੱਖ ਸਿਆਸੀ ਦਰਸ਼ਕ ਵਜੋਂ ਨਹੀਂ ਸੀ ਦੇਖ ਰਿਹਾ। ਪਤਾ ਨਹੀਂ ਕਦੋਂ, ਕਿਉਂ ਤੇ ਕਿਵੇਂ ਮੈਂ ਆਪਣੇ ਆਪ ਨੂੰ ਸਿੱਖ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਸੀ। ਦਰਬਾਰ ਸਾਹਿਬ ਅੰਦਰ ਜੋ ਕੁਝ ਬੀਤ ਰਿਹਾ ਜਾਂ ਬੀਤਣ ਜਾ ਰਿਹਾ ਸੀ, ਉਹ ਹੁਣ ਮੇਰੇ ਲਈ ਇੱਕ ਰਾਜਸੀ ਉਤਸੁਕਤਾ ਦਾ ਮਸਲਾ ਨਹੀਂ ਸੀ ਰਹਿ ਗਿਆ। ਹੁਣ ਮੈਨੂੰ ਉਸ ਨਾਲ ਆਪਣੀ ਹੋਣੀ ਜੁੜੀ ਮਹਿਸੂਸ ਹੋਣ ਲੱਗ ਪਈ ਸੀ।
ਜੋ ਵੀ ਵਾਪਰ ਰਿਹਾ ਸੀ, ਉਹ ਮੇਰੇ ਆਪਣੇ ਨਾਲ ਵਾਪਰ ਰਿਹਾ ਜਾਪਣ ਲੱਗ ਪਿਆ ਸੀ। ਹੁਣ ਮੈਂ ਇਸ ਆਪਣੇ ਬਾਰੇ ਫਿਕਰਮੰਦ ਸਾਂ। ਮਕਾਨ ਮਾਲਕ ਨਾਲ ਮੇਰੀ ਅਪਣੱਤ ਤੇ ਮੇਰੀ ਗੱਲਬਾਤ ਦਾ ਮੁਹਾਵਰਾ ਹੀ ਬਦਲ ਗਿਆ ਸੀ। ਉਸ ਨੇ ਕਈ ਵਾਰ ਮੇਰੇ ਕੋਲੋਂ ਕੋਈ ਨਵੀਂ ਖ਼ਬਰ ਜਾਣਨੀ ਚਾਹੀ। ਹਰ ਵਾਰ ਉਹ ਕਿਸੇ ਇੱਕ ਅੱਧੇ ਫਿਕਰੇ ਅੰਦਰ ਆਪਣੇ ਮਨ ਦੀ ਪੀੜ ਤੇ ਰੋਹ ਪ੍ਰਗਟ ਕਰਕੇ ਆਪਣੇ ਟੱਬਰ ਕੋਲ ਜਾ ਬਹਿੰਦਾ। 5 ਜੂਨ ਦੀ ਸ਼ਾਮ ਤੱਕ ਮੈਂ ਉਸ ਨਾਲ ਵੱਧ ਖੁੱਲ੍ਹ ਕੇ ਗੱਲਾਂ ਕਰਨ ਲੱਗ ਪਿਆ ਸਾਂ। ਗੁਪਤ ਜਥੇਬੰਦੀ ਦੇ ਨਿਯਮਾਂ ਤੋਂ ਸੁਚੇਤ ਰਹਿੰਦਾ ਹੋਇਆ ਵੀ ਮੈਂ ਭਾਰਤੀ ਹਾਕਮਾਂ ਵੱਲੋਂ ਸਿੱਖ ਪੰਥ ਦੇ ਖਿਲਾਫ ਵਿੱਢੀ ਇਸ ਫੌਜੀ ਮੁਹਿੰਮ ਵਿਰੁੱਧ ਰੋਹ ਭਰੇ ਜਜ਼ਬਾਤ ਦਾ ਖੁੱਲ੍ਹਾ ਪ੍ਰਗਟਾਵਾ ਕਰਨ ਲੱਗ ਪਿਆ ਸੀ। 5 ਜੂਨ ਦੀ ਰਾਤ ਨੂੰ ਵੀ ਇਸੇ ਤੜਫਣਾ ਵਿੱਚ ਗੁਜ਼ਰ ਗਏ। ਅੱਧੀ ਰਾਤ ਟੱਪ ਜਾਣ ਤੱਕ ਮੈਂ BBC ਦੀਆਂ ਖਬਰਾਂ ਸੁਣਦਾ ਰਿਹਾ। ਦਰਬਾਰ ਸਾਹਿਬ ਅੰਦਰ ਭਾਰਤੀ ਫੌਜਾਂ ਤੇ ਸੰਤ ਭਿੰਡਰਾਂ ਵਾਲੇ ਦੇ ਪੈਰੋਕਾਰਾਂ ਵਿਚਕਾਰ ਗਹਿ ਗੱਚਵੀਂ ਲੜਾਈ ਦੀਆਂ ਅਪੁਸ਼ਟ ਖਬਰਾਂ ਪ੍ਰਕਾਸ਼ਿਤ ਹੋ ਰਹੀਆਂ ਸਨ। ਇਹਨਾਂ ਖਬਰਾਂ ਵਿੱਚ ਠੋਸ ਜਾਣਕਾਰੀ ਕੋਈ ਨਹੀਂ ਸੀ। ਰੂਹ ਕਿਸੇ ਨਿਸ਼ਚਿਤ ਜਾਣਕਾਰੀ ਲਈ ਤੜਪ ਰਹੀ ਸੀ। ਮਕਾਨ ਮਾਲਕ ਅਜਿਹੀ ਜਾਣਕਾਰੀ ਦੀ ਆਸ ਨਾਲ ਮਲਕੜੇ ਜਿਹੇ ਉੱਪਰ ਮੇਰੇ ਕਮਰੇ ਵਿੱਚ ਦਾਖਲ ਹੁੰਦਾ ਸੀ ਅਤੇ ਨਿਰਾਸ਼ ਹੋ ਕੇ ਹੇਠਾਂ ਪਰਤ ਜਾਂਦਾ ਸੀ। ਹੇਠਾਂ ਉਸ ਦੀ ਪਤਨੀ, ਜੋ ਕਿ ਖੁਦ ਅੰਮ੍ਰਿਤਧਾਰੀ ਸੀ, ਕੁਝ ਜਾਣਨ ਦੀ ਤਾਂਘ ਨਾਲ ਉਸ ਦਾ ਇੰਤਜ਼ਾਰ ਕਰ ਰਹੀ ਹੁੰਦੀ ਸੀ। ਅਸੀਂ ਦੋਵੇਂ ਜਣੇ ਨਿਰਾਸ਼ਾ ਸਾਂਝੀ ਕਰਕੇ ਖਾਮੋਸ਼ੀ ਦੇ ਆਲਮ ਵਿੱਚ ਡੁੱਬ ਜਾਂਦੇ ਸਾਂ। ਲਗਭਗ ਹਰ ਸਿੱਖ ਪਰਿਵਾਰ ਦੀ ਇਹੋ ਮਨੋਦਸ਼ਾ ਸੀ। ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh, ਭਾਗ 28ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।